ਇਹ ਮਦਨ ਜੀ ਨੇ ਦੁਕਾਨ ਦੇ ਮਾਲਕ, ਇਹਨਾਂ ਦੀ ਸ਼ਾਪ ਤੋਂ ਹੀ ਇਨਾਮ ਜਿਹੜਾ ਇਹਨਾਂ ਦਾ ਨਿਕਲਿਆ ਏ, ਇਨਾਮ ਨਿਕਲਿਆ। ਉਹਨਾਂ ਨੂੰ ਖੁਸ਼ੀ ਆ ਕਿ ਅਸੀਂ ਇਹਨਾਂ ਨੂੰ ਲੱਡੂਆਂ ਦੇ ਨਾਲ ਤੋਲਣਾ ਹੈ, ਤਾਂ ਲੱਡੂਆਂ ਦੇ ਨਾਲ ਤੋਲ ਦਿੱਤਾ ਹੈ ਔਰ ਢੋਲ, ਭੰਗੜੇ, ਨੋਟ ਸੁੱਟੇ ਜਾ ਰਹੇ ਨੇ। ਪੂਰਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਦਸ ਕਰੋੜ ਦੇ ਮਾਲਕ ਬਣੇ ਨੇ। ਔਰ ਮਦਨ ਜੀ ਦਾ ਕਾਫੀ ਵੇਟ ਆ, ਲੱਡੂ ਤੇ ਲੱਡੂ ਉੱਤੇ ਰੱਖੇ ਜਾ ਰਹੇ ਨੇ। ਲਓ ਜੀ, ਬਰਾਬਰ ਕਰਤਾ, ਤੋਲਤਾ ਲੱਡੂਆਂ ਦੇ ਨਾਲ। ਇਹਨਾਂ ਨੇ ਕਰੋੜਪਤੀ ਬਣਾਇਆ ਹੈ, ਇਹਨਾਂ ਨੇ ਕਰੋੜਪਤੀ ਬਣਾਇਆ ਹੈ ਔਰ ਭੰਗੜੇ ਪਾਏ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਮਦਨ ਜੀ, ਖੁਸ਼ੀ ਹੋ ਰਹੀ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਸੀਂ ਕਰੋੜਪਤੀ ਬਣਾਉਂਦੇ ਹੋ, ਤੁਹਾਨੂੰ ਤੋਲ ਰਹੇ ਨੇ।
ਹਾਂ, ਸਾਨੂੰ ਤੋਲ ਰਹੇ ਕਰੋੜਪਤੀ।
ਹਾਂ, ਬਹੁਤ ਕਰੋੜਪਤੀ ਬਣਾਏ ਤੁਸੀਂ।
ਹਾਂ, ਬਹੁਤ ਜ਼ਿਆਦਾ ਬਣਾਏ ਜੀ, ਬਹੁਤ ਜ਼ਿਆਦਾ,
ਹੂੰ ਪੂਰਾ ਵਿਸ਼ਵਾਸ ਆ ਇਹਨਾਂ ਨੂੰ ਤੁਹਾਡੇ ਤੇ ਹੀ ਪੁੱਛਿਆ ਉਹਨਾਂ ਨੂੰ।
ਬਹੁਤ ਜ਼ਿਆਦਾ ਵਿਸ਼ਵਾਸ ਹੈ ਲੋਕਾਂ ਨੂੰ, ਆਪਣੇ ਕੋਲ ਜਾਂਦੇ ਨੇ।
ਪਹਿਲ ਪਹਿਲਾਂ ਕਦੇ ਤੋਲਿਆ ਤੁਹਾਨੂੰ ਕਿਸੇ ਨੇ?
ਹੈਂ?
ਪਹਿਲਾਂ ਤੋਲਿਆ ਕਿਸੇ ਨੇ ਲੱਡੂਆਂ ਨਾਲ?
ਨਹੀਂ ਨਹੀਂ, ਕਿਸੇ ਨੇ ਤੋਲਿਆ, ਪਹਿਲੀ ਵਾਰ।
ਪਹਿਲੀ ਵਾਰ। ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ?
ਵੀਹ ਪੱਚੀ ਸਾਲ ਹੋਏ ਕੰਮ ਕਰਦੇ ਨੂੰ, ਪਹਿਲੀ ਵਾਰ, ਪਹਿਲੀ।
ਪੱਚੀ ਸਾਲਾਂ 'ਚ ਪਹਿਲੀ ਵਾਰ ਤੋਲਿਆ। ਪੱਚੀ ਸਾਲਾਂ 'ਚ ਪਹਿਲੀ ਵਾਰ ਲੱਡੂਆਂ ਨਾਲ ਤੋਲਿਆ, ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਗਿਆ। ਔਰ ਤੁਸੀਂ, ਤੁਹਾਡੇ ਦਿਮਾਗ 'ਚ ਕਿਵੇਂ ਹੈ ਕਿ ਲੱਡੂਆਂ ਨਾਲ ਤੋਲ ਦਈਏ?
ਖੁਸ਼ੀ ਇੰਨੀ ਹੋ ਗਈ ਜੀ।
ਖੁਸ਼ੀ 'ਚ ਨਹੀਂ ਤਾਂ ਜ਼ਿਆਦਾਤਰ ਹੁੰਦਾ ਵੀ ਮੈਨੂੰ ਦਸ ਕਰੋੜ ਆ ਗਿਆ, ਮੈਂ ਹੁਣ ਘਰਾਂ ਨੂੰ ਜਾਵਾਂ, ਸੰਭਾਲਾਂ, ਠੀਕ ਹੈ, ਕੋਈ ਨਹੀਂ, ਹੁਣ ਮੈਂ ਤਾਂ ਬਣ ਗਿਆ, ਇਹਨਾਂ ਨੂੰ ਕੀ ਆ। ਕਈ ਵਾਰ ਇਹ ਵੀ ਹੋ ਜਾਂਦਾ ਹੈ। ਤੁਸੀਂ ਘੱਟ ਬੋਲਦੇ ਜੇ, ਖੁਸ਼ੀ ਘੱਟ ਆ?
ਗੱਲ ਕਰੋ।
ਖੁਸ਼ੀ ਘੱਟ ਆ? ਨਹੀਂ ਨਹੀਂ, ਖੁਸ਼ੀ ਘੱਟ ਆ, ਖੁਸ਼ੀ ਪੂਰੀ ਆ।
ਨਹੀਂ ਨਹੀਂ, ਖੁਸ਼ੀ ਹੈ ਜੀ।
ਨਾਮ, ਪਿਤਾ ਦਾ ਨਾਮ, ਪਿੰਡ ਦੱਸੋ ਜੀ।
ਪ੍ਰਿਥਵੀ ਨਾਮ ਹੈ ਜੀ ਮੇਰਾ, ਪਿਤਾ ਨਾਮ ਦੇਵੀ ਲਾਲ, ਮੁਹੰਮਦਪੁਰੀਆ ਪਿੰਡ ਸਾਡਾ।
ਹੂੰ ਅੱਛਾ ਬਾਈ ਜੀ, ਤੁਹਾਡੇ ਨਾਲ ਕੰਮ ਕਰਦੇ ਸੀ?
ਹਾਂਜੀ, ਸਾਡੇ ਨਾਲ ਕਰਦੇ ਸੀ, ਸਾਡੇ ਨਾਲ ਕੰਮ ਕਰਦੇ ਸੀ ਬਹੁਤ ਪਹਿਲਾਂ ਤੋਂ, ਬਚਪਨ ਤੋਂ ਹੀ ਕਰ ਰਹੇ ਆ।
ਥੋੜਾ ਜਿਹਾ ਅੱਗੇ ਨੂੰ ਆਜੋ।
ਬਹੁਤ ਖੁਸ਼ੀ ਹੈਗੀ, ਥੋੜਾ ਨਰਵਸ ਹੈ, ਹੋਰ ਕੋਈ ਦਿੱਕਤ ਨਹੀਂ ਗੀ।
ਅੱਛਾ,
ਮਦਨ ਜੀ ਨੂੰ ਤੋਲਿਆਗਾ, ਬਹੁਤ ਖੁਸ਼ੀ ਕਰਕੇ ਤੋਲਿਆ ਵੀ ਇਹਨਾਂ ਦੀ ਬਦੌਲਤ ਹੀ ਅਸੀਂ ਬਣੇ ਆ। ਇਹਨਾਂ ਨੂੰ ਮਿਲੇ, ਟਿਕਟ ਲੈ ਕੇ ਗਏ ਤੇ ਸਾਨੂੰ ਇਨਾਮ ਨਿਕਲਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮਦਨ ਲਾਟਰੀ ਜੀ ਦਾ। ਹਾਂਜੀ ਸਭ।
ਤੁਸੀਂ ਨੋਟ ਸੱਟ ਰਹੇ ਸੀ ਹੈ, ਇਨਾਮ ਲੱਗਿਆ ਨੋਟ,
ਹਾਂਜੀ ਹਾਂਜੀ, ਆਪਣੇ ਕੋਲ ਲੱਗਿਆ ਇਨਾਮ ਤਾਂ ਕਰਕੇ।
ਖੁਸ਼ੀ ਆ ਪੂਰੀ, ਨੋਟਾਂ ਦੀਆਂ ਗੁੱਟੀਆਂ ਸੁੱਟ ਰਹੇ ਹੋ, ਭੰਗੜੇ ਵੀ ਬੜੇ ਸਟੈਪ ਨਾਲ ਪਾ ਰਹੇ ਸੀ ਹੈਂ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ, ਬਹੁਤ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਰੀਸ਼ ਜੀ, ਤੁਹਾਡੀ ਆਉਣ ਵਾਲੇ ਸ਼ਾਪ ਆਉਂਦੀ ਆ, ਅੱਜ ਪੂਰਾ ਮਾਹੌਲ ਬਣਿਆ ਹੋਇਆ, ਮੈਂ ਵੀ ਪਹਿਲੀ ਵਾਰ ਵੇਖਿਆ ਵੀ ਲੱਡੂਆਂ ਨਾਲ ਤੋਲਿਆ ਹੋਵੇ, ਭੰਗੜੇ ਪੈਂਦੇ ਹੋਣ, ਢੋਲ ਤੇ ਡਗੇ ਲੱਗਦੇ ਹੋਣ ਔਰ ਨੱਚਦੇ ਹੋਣ।
ਇਹ ਸਭ ਪੰਜਾਬ ਸਰਕਾਰ, ਡੀਅਰ ਲੋਟਰੀ ਤੇ ਪਰਮਾਤਮਾ ਦੀ ਬਦੌਲਤ ਹੈ ਕਿ ਅੱਜ ਇੰਨਾ ਵੱਡਾ ਖੁਸ਼ੀ ਦਾ ਮਾਹੌਲ ਬਣਿਆ, ਦਸ ਕਰੋੜ ਦਾ ਇਨਾਮ ਲੱਗਿਆ।
ਹੂੰ
ਪ੍ਰਿਥਵੀ ਸਿੰਘ ਜੀ ਖੁਸ਼ੀ ਦੀ ਇੰਨੀ ਖੁਸ਼ੀ ਸੀ ਉਹਨਾਂ ਨੂੰ ਕਿ ਉਹ ਕਹਿੰਦੇ ਜਿਹੜੇ ਬੰਦੇ ਤੋਂ ਮੈਨੂੰ ਕਰੋੜਪਤੀ ਬਣਿਆ, ਮੈਂ ਮੈਂ ਉਹਨੂੰ ਸਨਮਾਨਿਤ ਜ਼ਰੂਰ ਕਰਨ ਜਾਊਂਗਾ। ਅੱਜ ਉਹ ਸਨਮਾਨਿਤ ਕਰਨ ਲਈ ਮੰਡੀ ਡੱਬਵਾਲੀ ਦੇ ਪੰਜਾਬ ਬਾਰਡਰ ਦੇ ਕਿੱਲਿਆਂ ਵਾਲੀ ਆਏ ਹੋਏ ਉਹਨਾਂ ਦੀ ਸ਼ਾਪ ਤੇ ਔਰ ਸਨਮਾਨਿਤ ਕਰ ਰਹੇ ਉਹਨਾਂ ਲੱਡੂਆਂ ਨਾਲ ਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਪੂਰਾ ਮਾਹੌਲ ਬਣ ਗਿਆ। ਹੁਣ ਲੱਡੂਆਂ ਨਾਲ ਜਿਨ੍ਹਾਂ ਨਾਲ ਤੋਲਿਆ ਉਹ ਲੱਡੂ ਇੱਥੇ ਵੰਡੇ ਜਾ ਰਹੇ ਨੇ। ਔਰ ਇੱਧਰ ਇਹ ਸ਼ਾਪ ਆ, ਜਿਸ ਸ਼ਾਪ ਤੋਂ ਮਦਨ ਲੋਟਰੀ ਇਸ ਦਾ ਨਾਮ ਆ, ਔਰ ਡੱਬ ਵਾਲੀ ਕਿੱਲਿਆਂ ਵਾਲੀ ਦੇ ਵਿੱਚ ਆ ਇਹ, ਔਰ ਜਿੱਥੋਂ ਇਹ ਇਨਾਮ ਦਸ ਕਰੋੜ ਦਾ ਲੱਗਿਆ ਹੈ ਪ੍ਰਿਥਵੀ ਸਿੰਘ ਦਾ। ਔਰ ਪੂਰਾ ਮਾਹੌਲ ਜਿਹੜਾ ਉਹ ਇੱਥੇ ਦੇਖਿਆ ਜਾ ਸਕਦਾ ਹੈ, ਭੰਗੜੇ ਪੈ ਰਹੇ ਨੇ, ਨੋਟ ਸੁੱਟ ਰਹੇ ਨੇ, ਔਰ ਕਿਉਂਕਿ ਦਸ ਕਰੋੜ ਦਾ ਇਨਾਮ ਲੱਗਿਆ, ਬਹੁਤ ਵੱਡੀ ਗੱਲ ਹੁੰਦੀ ਆ ਦਸ ਕਰੋੜ ਰੁਪਏ ਦਾ ਇਨਾਮ ਲੱਗਣਾ। ਔਰ ਮਦਨ ਜੀ, ਇੱਕ ਦੱਸਦੇ ਨੇ, ਕਹਿੰਦੇ ਵੀ ਜਦੋਂ ਨਾਮ ਨਿਕਲਿਆ ਤੇ ਤੁਸੀਂ ਫੋਨ ਲਾਇਆ ਤੇ ਤੁਸੀਂ ਉਹਨਾਂ ਨੂੰ ਰੁਪਈਏ ਦਸ ਲੱਖ ਦੱਸਿਆ ਵੀ ਦਸ ਲੱਖ ਨਿਕਲਿਆ।
ਹਾਂ, ਦਸ ਲੱਖ ਦੱਸਿਆ ਸੀ ਮੈਂ, ਨਾ ਜਾਣੀ ਅੱਗੇ ਬੰਦਾ ਕਿੰਨੇ ਕੁ ਉਮਰ ਦਾ ਹੈਗਾ, ਕੋਈ ਜ਼ਿਆਦਾ ਹਾਰਟ ਅਟੈਕ ਨਾ ਹੋ ਜੇ, ਤਾਂ ਕਰਕੇ।
ਅੱਛਾ, ਘਬਰਾ ਨਾ ਜਾਵੇ।
ਹਾਂ, ਘਬਰਾ ਨਾ ਜਾਵੇ ਦਸ ਕਰੋੜ ਦਾ ਨਾਮ ਦੇਖ ਕੇ। ਫਿਰ ਮੈਂ ਪਹਿਲਾਂ ਦਸ ਦਸ ਲੱਖ ਦਾ ਬੋਲਿਆ, ਬਾਅਦ ਚ ਮੈਂ ਦਸ ਕਰੋੜ ਦਾ ਕਹਾਇਆ, ਬਿੰਦੀਆਂ ਬਿੰਦੀਆਂ ਲਾ ਦਿਓ, ਬਿੰਦੀਆਂ ਬਿੰਦੀਆਂ ਲਾ ਦਿਓ।
ਹੂੰ ਬਿਲਕੁਲ, ਇਹਨਾਂ ਦੇ ਕੋਲੇ ਬਹੁਤ ਇਨਾਮ ਲੱਗੇ ਨੇ, ਦਸ ਕਰੋੜ, ਗਿਆਰਾਂ ਕਰੋੜ, ਇੱਕ ਕਰੋੜ, ਡੇਢ ਕਰੋੜ, ਡੇਢ ਕਰੋੜ, ਪੰਜ ਕਰੋੜ, ਪੰਜ ਕਰੋੜ, ਜਾਣੀ ਕਿ ਬਹੁਤ ਸਾਰੇ ਕਰੋੜਪਤੀ ਇਹਨਾਂ ਨੇ ਇੱਥੋਂ ਬਣਾਏ ਨੇ, ਤੁਸੀਂ ਵੇਖ ਸਕਦੇ ਹੋ। ਔਰ ਇਹ ਮਦਨ ਲੋਟਰੀ ਏਜੰਸੀ ਮੰਡੀ ਡੱਬਵਾਲੀ ਦੀ ਆ। ਔਰ ਨਜ਼ਰ ਮਾਰ ਲਓ ਤੁਸੀਂ, ਪੂਰਾ ਮਾਹੌਲ ਜਿਹੜਾ ਉਹ ਇੱਥੇ ਬਣਿਆ ਹੋਇਆ, ਭੰਗੜੇ ਪੈ ਰਹੇ ਨੇ, ਨੱਚ ਰਹੇ ਨੇ, ਟੱਪ ਰਹੇ ਨੇ, ਪੂਰਾ ਜਸ਼ਨ ਮਨਾਇਆ ਜਾ ਰਿਹਾ ਹੈ। ਅੱਜ ਡੈਕੋਰੇਸ਼ਨ ਵੀ ਪੂਰੀ ਕੀਤੀ ਹੋਈ ਆ, ਇੰਜ ਲੱਗਦਾ ਕਿ ਅੱਜ ਸ਼ੁਰੂਆਤ ਕੀਤੀ ਆ, ਪਰ ਕਹਿੰਦੇ ਵੀ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਹੀ ਜਿਹੜੀ ਆ ਸ਼ੁਰੂਆਤ ਕਰਤੀ ਸੀ ਮਦਨ ਲੋਟਰੀ ਨੇ, ਔਰ ਉਸ ਤੋਂ ਬਾਅਦ ਕਰੋੜਪਤੀ ਬਣਾਉਣੇ ਸ਼ੁਰੂ ਕਰਤੇ, ਔਰ ਅੱਜ ਕਰੋੜਪਤੀ ਕਈ ਬਣਾ ਚੁੱਕੇ ਨੇ, ਕਿਉਂਕਿ ਇੱਥੇ ਲੱਖਪਤੀਆਂ ਦੀ ਗੱਲ ਨਹੀਂ ਕੀਤੀ, ਇੱਥੇ ਕਰੋੜਪਤੀਆਂ ਦੀ ਗੱਲ ਕੀਤੀ, ਕਿਉਂਕਿ ਕਰੋੜਪਤੀ ਬਣਾਉਣ ਦੇ ਵਿੱਚ ਸਭ ਤੋਂ ਅੱਗੇ ਨੇ ਇਹ ਮਦਨ ਲੋਟਰੀ ਏਜੰਸੀ ਮੰਡੀ ਡੱਬਵਾਲੀ। ਫਿਲਹਾਲ ਤੁਹਾਡੀ ਕੋਈ ਰਾਏ ਆ ਤਾਂ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦੇ ਹੋ। ਲੋਹੜੀ ਦੇ ਉੱਪਰ ਇਹਨਾਂ ਦਾ ਦਸ ਕਰੋੜ ਦਾ ਇਨਾਮ ਲੱਗਿਆ ਹੈ, ਔਰ ਹੁਣ ਇਹਨਾਂ ਨੇ ਜਿਹੜੇ ਦੁਕਾਨ ਤੋਂ ਇਨਾਮ ਲੱਗਿਆ ਉਹਨਾਂ ਨੂੰ ਲੱਡੂਆਂ ਦੇ ਨਾਲ ਤੋਲਣਾ ਹੈ ਤੇ ਉਹਨਾਂ ਦਾ ਸਵਾਗਤ ਕਰਨਾ ਹੈ, ਕਿਉਂਕਿ ਮਦਨ ਲੋਟਰੀ ਤੋਂ ਇਹਨਾਂ ਦਾ ਇਨਾਮ ਲੱਗਿਆ ਹੈ। ਔਰ ਹੁਣ ਭੰਗੜੇ ਪਾਉਂਦੇ, ਢੋਲ ਦੇ ਡੱਗੇ ਤੇ ਨੱਚਦੇ ਆਉਂਦੇ ਨੇ, ਘਰੋਂ ਆਏ ਨੇ, ਔਰ ਇਹ ਲੋਹੜੀ ਬੰਪਰ ਸੀਗਾ।
ਨੋਟਾਂ ਦੇ ਹਾਰ ਪਾਏ ਜਾ ਰਹੇ ਆ। ਪ੍ਰਤੀ ਕਿੰਨੀ ਕੁ ਖੁਸ਼ੀ ਆ ਤੇ ਜਦੋਂ ਦਸ ਕਰੋੜ ਦਾ ਇਨਾਮ ਲੱਗਿਆ, ਤੁਹਾਨੂੰ ਫੋਨ ਆਇਆ ਮਦਨ ਲਾਟਰੀ ਵਾਲਿਆਂ ਤੋਂ ਤੇ ਫੋਨ ਕੀਤਾ ਸੀ, ਕਿਵੇਂ ਲੱਗਿਆ, ਤੁਸੀਂ ਕੀ ਸੋਚਿਆ?
ਸਹੀ, ਬਹੁਤ ਸੋਹਣਾ ਲੱਗਿਆ ਜੀ, ਚੰਗਾ ਵਧੀਆ ਕੰਮ ਹੋ ਗਿਆ ਜੀ, ਬਹੁਤ ਖੁਸ਼ੀ ਹੋਈ ਜੀ।
ਹਾਂ, ਜਦੋਂ ਦੱਸਿਆ ਇਹਨਾਂ ਨੇ ਉਦੋਂ ਕਿਵੇਂ ਫੀਲ ਕੀਤਾ? ਅੱਛਾ, ਖੁਸ਼ੀ।
ਹਾਂਜੀ, ਮਦਨ ਸਿੰਘ ਜੀ ਦਾ ਹੈ ਜੀ।
ਕਿਹਦਾ ਫੋਨ ਆਇਆ ਸੀ ਸਭ ਤੋਂ ਪਹਿਲਾਂ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਤੁਹਾਡੇ ਦਸ ਕਰੋੜ ਦੀ ਲਾਟਰੀ ਲੱਗੀ, ਦਸ ਲੱਖ ਦੀ ਕਿਹਾ ਸੀ ਇਹਨਾਂ ਨੇ।
ਪਹਿਲਾਂ ਦਸ ਲੱਖ ਗਿਆ, ਫਿਰ ਉਸ ਤੋਂ ਬਾਅਦ ਹਾਂ, ਅੱਛਾ, ਦਸ ਕਰੋੜ ਦਾ।
ਹਾਂਜੀ, ਫਿਰ ਦਸ ਕਰੋੜ ਸਾਡੇ ਵਕੀਲ ਸਾਹਿਬ ਨੂੰ ਦਸ ਕਰੋੜ ਦਾ ਕਿਹਾ ਸੀ ਇਹਨਾਂ ਨੇ।
ਤੇ ਦਸ ਕਰੋੜ ਦਾ ਕਰਨਾ ਕੀ ਆਪਾਂ? ਕੋਈ ਸੋਚਿਆ, ਪਲੈਨਿੰਗ ਬਣਾਈ ਆ ਵੀ ਆਪਾਂ ਯਾਰ ਜਾਂ ਤਾਂ ਜ਼ਮੀਨ ਲੈਣੀ ਆ ਜਾਂ ਫਿਰ ਬੱਚੇ ਪੜ੍ਹੇ ਵਿਆਹੇ ਭਰਿਆ ਬੱਚੇ ਆ?
ਸੋਚਾਂਗੇ ਜੀ। ਹਾਂ ਹਾਂਜੀ, ਸੋਚਿਆ ਸਭ ਕੁਛ। ਹਾਂਜੀ ਹਾਂਜੀ ਹਾਂਜੀ, ਬੱਚੇ ਪੜ੍ਹਾਉਣੇ, ਪੈਲੀ ਵੀ ਲੈਣੀ ਜੀ। ਹਾਂਜੀ
ਅੱਛਾ, ਕੀ ਕਰਨਾ ਕੀ ਹੈ? ਪੜ੍ਹਾਈ ਤੇ ਬੱਚਿਆਂ ਦੇ ਲਾਉਣੇ ਆ, ਖਰਚ ਕਰਨੇ, ਜ਼ਮੀਨ ਵੀ ਲੈਣੀ ਹੈ, ਹੋਰ ਕੀ ਕੁਛ ਹੋਰ ਕਰ?
ਹਾਂਜੀ ਹਾਂਜੀ, ਪੜ੍ਹਾਈ ਵੀ ਕਰਾਉਣੀ ਹੈ। ਹਾਂਜੀ, ਪੈਲੀ ਵੀ ਲਵਾਂਗੇ ਜੀ।
ਹੋਰ ਦੋਸਤ ਮਿੱਤਰ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਹੋਣਗੇ?
ਹੋਇਆ ਜੀ। ਹਾਂ, ਨਹੀਂ, ਰੋ ਮੇਰੇ ਨਾਲ ਨੇ ਰਿਸ਼ਤੇਦਾਰ, ਦੋਸਤ ਮੇਰੇ ਸਾਰੇ ਆ ਜੀ।
ਅੱਛਾ, ਸਾਰੇ ਆ। ਕਿੰਨੀ ਕੁ ਖੁਸ਼ੀ?
ਅੱਛਾ ਪ੍ਰਿਥਵੀ ਜੀ, ਐ ਨਹੀਂ ਲੱਗਿਆ ਵੀ ਅ, ਜਿਵੇਂ ਕੋਈ ਮਜ਼ਾਕ ਕਰ ਰਿਹਾ ਹੋਵੇ ਜਦੋਂ ਫੋਨ ਆਇਆ ਤੁਹਾਨੂੰ?
ਨਹੀਂ ਜੀ, ਮਜ਼ਾਕ ਵਾਲਾ ਕੰਮ ਇਹਨਾਂ ਨੇ ਕਰਿਆ ਹੀ ਨਹੀਂ।
ਨਹੀਂ, ਜਦੋਂ ਵਕੀਲ ਸਾਹਿਬ ਨੂੰ ਤੁਸੀਂ ਕਿਹਾ ਯਾਰ ਇੱਕ ਫੋਨ ਆਇਆ ਪਤਾ ਨਹੀਂ ਕਿਹਦਾ, ਕਹਿੰਦੇ ਆ ਵੀ ਲਾਟਰੀ ਲੱਗ ਗਈ ਦਸ ਲੱਖ ਦੀ।
ਹਾਂ, ਇਹ ਇਧਰ ਵਕੀਲ ਸਾਹਿਬ ਆ ਰਹੇ ਆ ਰਹੇ।
ਅੱਛਾ ਵਕੀਲ ਸਾਹਿਬ, ਫਿਰ ਤੁਸੀਂ ਵਕੀਲ ਸਾਹਿਬ ਨੂੰ ਕੀ ਕਿਹਾ ਵੀ ਯਾਰ ਇੱਕ ਕੋਈ?
ਮੈਂ ਕਿ ਇਹਨਾਂ ਨੂੰ, ਇਹਨੂੰ ਵਕੀਲ ਸਾਹਿਬ ਨੇ ਗੱਲ ਕਰੀ ਸੀ, ਇਹਨਾਂ ਨੂੰ ਪਤਾ ਜੀ।
ਅੱਛਾ ਵਕੀਲ ਸਾਹਿਬ ਕੀ, ਅੱਛਾ ਠੀਕ ਹੈ।
ਹਾਂਜੀ, ਵਕੀਲ ਸਾਹਿਬ ਨੂੰ ਪੁੱਛੋ ਤੁਸੀਂ ਬਾਕੀ।
ਵਕੀਲ ਸਾਹਿਬ ਕੀ ਕਹਿ,
ਨਹੀਂ, ਜਦੋਂ ਇਹਨਾਂ ਨੂੰ ਫੋਨ ਆਇਆ, ਮਦਨ ਜੀ ਨੇ ਇਹਨਾਂ ਨੂੰ ਦਸ ਲੱਖ ਦਾ ਕਿਹਾ, ਉਸ ਤੋਂ ਬਾਅਦ ਮੇਰੇ ਨਾਲ ਗੱਲ ਹੋਈ ਜਦੋਂ, ਤਾਂ ਫਿਰ ਮਦਨ ਜੀ ਨੇ ਸਾਨੂੰ ਦੱਸਿਆ ਵੀ ਦਸ ਲੱਖ ਨਹੀਂ ਜੀ, ਜ਼ੀਰੋ ਆ ਜ਼ੀਰੋ ਆ ਲੱਗ ਗਈਆਂ, ਦਸ ਕਰੋੜ ਦੀ ਲਾਟਰੀ ਹੈ।
ਹਾਂ, ਤੁਹਾਨੂੰ ਵਿਸ਼ਵਾਸ ਹੋਇਆ ਸੀ ਉਸ ਟਾਈਮ ਤੁਹਾਨੂੰ?
ਉਸ ਟਾਈਮ ਵਿਸ਼ਵਾਸ ਹੋ ਗਿਆ, ਪਰ ਸਾਨੂੰ ਕਰਨਾ ਔਖਾ ਹੈ। ਫਿਰ ਅਸੀਂ ਇਹਨਾਂ ਦੀ ਸਾਰੀ ਜਾਂਚ ਪੜਤਾਲ ਕਰੀ, ਫਿਰ ਅਸੀਂ ਆਨਲਾਈਨ ਗੂਗਲ ਤੇ ਸਰਚ ਮਾਰਿਆ, ਸਾਡਾ ਨੰਬਰ ਸੇਮ ਆਇਆ, ਵਿਸ਼ਵਾਸ ਹੋ ਗਿਆ ਜੀ।
ਪਿਰਥੀ ਨੇ ਤਾਂ ਇਹ ਕਹਿਤਾ ਸੀ ਯਾਰ ਜਾਲੀ ਜਿਹਾ ਕੰਮ ਲੱਗਦਾ ਵੀ ਲਾਟਰੀ ਨਿਕਲ ਆਈ, ਪੈਸੇ ਭਰਾਉਂਦੇ ਹੁੰਦੇ ਆ ਜਿਵੇਂ, ਹਨਾ?
ਹਾਂ, ਨਹੀਂ, ਉਹ ਪ੍ਰਿਥੀ ਨੇ ਨਹੀਂ ਕਿਹਾ, ਜਿਹਨੇ ਕੋਲ ਬੈਠੇ ਸੱਜਣ ਮਿੱਤਰੋ ਕਹਿੰਦੇ ਵੀ ਅੱਜ ਕੱਲ੍ਹ ਫਰਾਡ ਚੱਲ ਰਿਹਾ ਵੀ ਉਹਨੂੰ ਵੀ ਬੁਲਟ ਨਿਕਲਿਆ ਸੀ, ਉਹਨਾਂ ਨੇ ਕਿ ਇੰਨੇ ਪੈਸੇ ਪਾਓ, ਇਹਦੇ ਨੰਬਰ ਵਗੈਰਾ ਲੈਣੇ ਆ, ਤੁਹਾਨੂੰ ਅਸੀਂ ਬੁਲਟ ਭੇਜ ਦਿਆਂਗੇ, ਵੀ ਇਹੋ ਜਿਹਾ ਚੱਲ ਰਿਹਾ। ਪਰ ਨਹੀਂ, ਅਸੀਂ ਜਦੋਂ ਗੱਲ ਕਰੀ, ਸਾਨੂੰ ਮਦਨ ਜੀ ਤੇ ਵਿਸ਼ਵਾਸ ਸੀਗਾ, ਇਹਨਾਂ ਨਾਲ ਅੱਗੇ ਪਹਿਲਾਂ ਵੀ ਅਸੀਂ ਕਾਫੀ ਵਾਰੀ ਮਿਲੇ ਹੋਏ ਹਾਂ ਤੇ ਬਹੁਤ ਵਧੀਆ ਲੱਗਿਆ ਜੀ।
ਕਦੋਂ ਤੋਂ ਕੰਮ ਕਰਦੇ ਆ ਤੁਹਾਡੇ ਕੋਲੇ ਪਿਰਥੀ ਕੇ ਲੱਗੇ ਹੋਏ ਆ?
ਪਿਰਥੀ ਸਾਡੇ ਬਚਪਨ ਤੋਂ ਹੀ ਸਾਡੇ ਨਾਲ ਹੈ ਜੀ, ਲਗਭਗ ਵੀਹ ਸਾਲ ਤੋਂ ਸਾਡੇ ਨਾਲ ਹੈ।
ਵੀਹ ਸਾਲ ਤੋਂ।
ਪਹਿਲਾਂ ਇਹਨਾਂ ਦੇ ਪਿਤਾ ਜੀ ਸਾਡੇ ਨਾਲ ਹੀ ਸੀ, ਸਾਡਾ ਪਰਿਵਾਰ ਵਰਗਾ ਕੰਮ ਹੈ ਜੀ।
ਅੱਛਾ,
ਬਚਪਨ ਦਾ ਦੋਸਤ ਕਰੋੜਪਤੀ ਬਣ ਗਿਆ ਜੀ ਹੁਣ, ਇਹ ਕਹਿ ਸਕਦੇ?
ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਲੱਗ ਰਿਹਾ ਜੀ, ਖੁਸ਼ੀ ਹੈ ਬਹੁਤ ਵੀ ਅਸੀਂ ਸਾਨੂੰ ਪ੍ਰਮਾਤਮਾ ਨੇ ਸਾਡੇ ਦਾਦੇ ਪੜਦਾਦਿਆਂ ਨੇ ਜ਼ਮੀਨ ਵਾਲੇ ਬਣਾਏ ਸੀ, ਸਾਡਾ ਦੋਸਤ ਵੀ ਜ਼ਮੀਨ ਵਾਲਾ ਬਣ ਗਿਆ, ਹੁਣ ਇਹਨੂੰ ਪੈਸੇ ਆਉਣਗੇ।
ਕੋਈ ਸੋਚਿਆ, ਪਲੈਨਿੰਗ ਬਣਾਈ ਹੈ ਕੋਈ?
ਸਾਡੀ ਇਹੀ ਸੋਚ ਹੈ ਵੀ ਇਹਨੂੰ ਸਾਡੇ ਨਾਲ ਹੀ ਖੇਤੀਬਾੜੀ ਕੀਤੀ ਹੈ, ਸਾਡੇ ਨਾਲ ਹੀ ਰਲਾਉਣਾ ਹੈ, ਇਹਨੂੰ ਜ਼ਮੀਨ ਹੀ ਲੈ ਕੇ ਦੇਣੀ ਹੈ।
ਨਾਲ ਹੀ ਰੱਖੋਗੇ ਫਿਰ?
ਬੱਚਿਆਂ ਦੀ ਵੀ ਤਰੱਕੀ ਵਾਸਤੇ ਕਰਨਾ, ਪਰ ਜ਼ਿਆਦਾ ਇਹਨੂੰ ਜਿਹੜੇ ਇਨਵੈਸਟਮੈਂਟ ਹੈ ਇਹਦੀ ਜ਼ਮੀਨ 'ਚ ਹੀ ਕਰਨੀ ਹੈ ਅਸੀਂ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਜਿਹੜੇ ਸਹੀ ਟਿਕਟ ਖਰੀਦੋ ਦੁਕਾਨ ਤੇ ਜਾ ਕੇ, ਜਿਵੇਂ ਇਹਨਾਂ ਨੇ ਮਦਨ ਜੀ ਤੋਂ ਖਰੀਦੀ ਆ?
ਦੇਖੋ ਜੀ, ਇਸ ਤਰ੍ਹਾਂ ਹੁੰਦਾ ਗਾ, ਜਿਵੇਂ ਹੁਣ ਮਦਨ ਦੀ ਪਹਿਲੀ ਗੱਲ ਤਾਂ ਆਪਾਂ ਨੂੰ ਵਿਸ਼ਵਾਸ ਕਰਨਾ ਔਖਾ ਹੁੰਦਾ ਵੀ ਓਰੀਜਨਲ ਕਿੱਥੇ ਹੈ। ਟਿਕਟਾਂ ਤਾਂ ਆਪਾਂ ਨੂੰ ਘਰ ਮਿਲੇ ਪਹੁੰਚ ਜਾਂਦੀਆਂ ਹੀ ਆ, ਅੱਜ ਕੱਲ੍ਹ ਫੋਨ ਤੇ ਚੱਲ ਰਿਹਾ।
ਜਿਵੇਂ ਪੱਚੀ ਸਾਲ ਪੁਰਾਣ, ਹਾਂਜੀ।
ਤੇ ਇਹਨਾਂ ਦੀ ਪੁਰਾਣੀ ਦੁਕਾਨ ਹੈਗੀ, ਜਿਵੇਂ ਇੱਥੋਂ ਲੈ ਕੇ ਗਏ ਆ, ਸਾਨੂੰ ਤਾਂ ਹੋਣਾ ਹੀ ਹੋਣਾ, ਸਾਰੇ ਏਰੀਏ ਨੂੰ ਵਿਸ਼ਵਾਸ ਹੈ। ਹੁਣ ਸਾਡਾ ਇਹ ਮਦਨ ਜੀ ਨਾਲ ਗੱਲ ਹੋਈ, ਅੱਧਾ ਪਿੰਡ ਆ ਕੇ ਇੱਥੋਂ ਲੈਟਰੀ ਲਿਜਾ ਚੁੱਕਿਆ ਹੈਗਾ ਇਹਨਾਂ ਕੋਲੋਂ। ਅਸੀਂ ਤਾਂ ਮਦਨ ਜੀ ਨੂੰ ਕਿਹਾ ਸੀ ਸਾਡੇ ਪਿੰਡ ਆ ਜਾਓ, ਸਾਡਾ ਪਿੰਡ ਸਾਰਾ ਲਾਟਰੀ ਲੈਣ ਨੂੰ ਤਿਆਰ ਹੈ, ਇੱਥੇ ਵਿਕ ਜਾਣੀ ਆ। ਕਹਿੰਦੇ ਨਹੀਂ, ਅਸੀਂ ਤੁਹਾਨੂੰ ਉੱਥੇ ਬੁਲਾਵਾਂਗੇ, ਤੁਹਾਡਾ ਮਾਨ ਸਨਮਾਨ ਕਰਾਂਗੇ। ਤੋ ਅੱਜ ਇਹਨਾਂ ਨੇ ਟਾਈਮ ਰੱਖਿਆ, ਅਸੀਂ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਾਂਜੀ,
ਅੱਛਾ, ਲੱਡੂਆਂ ਨਾਲ ਕਿਹਨੂੰ ਤੋਲੋਗੇ ਫਿਰ? ਇਹ ਪਿਰਥੀ ਨੂੰ ਤੋਲਣਾ?
ਪਿਰਥੀ ਨੂੰ ਹੀ ਤੋਲਾਂਗੇ ਜੀ, ਜਿਹਦੀ ਕਿਸਮਤ ਨੇ ਕੰਮ ਕਰਿਆਗਾ।
ਅੱਛਾ
ਪ੍ਰਿਥੀ ਜੀ ਤੋਲਣਗੇ ਮਦਨ ਜੀ ਨੂੰ,
ਅੱਛਾ,
ਅੱਛਾ, ਹਾਂ ਪਿਰਥੀ
ਪ੍ਰਿਥੀ ਜੀ ਤੋਲਣਗੇ ਮਦਨ ਜੀ ਨੂੰ।
ਠੀਕ ਹੈ।
ਮਤਲਬ ਵਿਆਹ ਵਾਲਾ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰ, ਕੀ ਕਹਿਣਾ ਚਾਹੋਗੇ ਲੋਕ ਖੁਸ਼ੀਆਂ 'ਚ ਨੱਚਦੇ, ਅੱਜ ਆਪਦੇ ਵੀ ਖੁਸ਼ੀ 'ਚ ਨੱਚੀ ਜਾਂਦੇ ਹੋ, ਕਿੰਨੀ ਕੁ ਖੁਸ਼ੀ?
ਹਾਂਜੀ, ਫੁੱਲ ਖੁਸ਼ੀ ਹੈ ਜੀ।
ਖੁਸ਼ੀ ਆ। ਨਾਲ ਆਏ ਹੋਰ ਵੀ ਰਿਸ਼ਤੇਦਾਰ?
ਇਹ ਮਦਨ ਜੀ ਨੇ ਦੁਕਾਨ ਦੇ ਮਾਲਕ, ਇਹਨਾਂ ਦੀ ਸ਼ਾਪ ਤੋਂ ਹੀ ਇਨਾਮ ਜਿਹੜਾ ਇਹਨਾਂ ਦਾ ਨਿਕਲਿਆ ਏ, ਇਨਾਮ ਨਿਕਲਿਆ। ਉਹਨਾਂ ਨੂੰ ਖੁਸ਼ੀ ਆ ਕਿ ਅਸੀਂ ਇਹਨਾਂ ਨੂੰ ਲੱਡੂਆਂ ਦੇ ਨਾਲ ਤੋਲਣਾ ਹੈ, ਤਾਂ ਲੱਡੂਆਂ ਦੇ ਨਾਲ ਤੋਲ ਦਿੱਤਾ ਹੈ ਔਰ ਢੋਲ, ਭੰਗੜੇ, ਨੋਟ ਸੁੱਟੇ ਜਾ ਰਹੇ ਨੇ। ਪੂਰਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਦਸ ਕਰੋੜ ਦੇ ਮਾਲਕ ਬਣੇ ਨੇ। ਔਰ ਮਦਨ ਜੀ ਦਾ ਕਾਫੀ ਵੇਟ ਆ, ਲੱਡੂ ਤੇ ਲੱਡੂ ਉੱਤੇ ਰੱਖੇ ਜਾ ਰਹੇ ਨੇ। ਲਓ ਜੀ, ਬਰਾਬਰ ਕਰਤਾ, ਤੋਲਤਾ ਲੱਡੂਆਂ ਦੇ ਨਾਲ। ਇਹਨਾਂ ਨੇ ਕਰੋੜਪਤੀ ਬਣਾਇਆ ਹੈ, ਇਹਨਾਂ ਨੇ ਕਰੋੜਪਤੀ ਬਣਾਇਆ ਹੈ ਔਰ ਭੰਗੜੇ ਪਾਏ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਮਦਨ ਜੀ, ਖੁਸ਼ੀ ਹੋ ਰਹੀ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੁਸੀਂ ਕਰੋੜਪਤੀ ਬਣਾਉਂਦੇ ਹੋ, ਤੁਹਾਨੂੰ ਤੋਲ ਰਹੇ ਨੇ।
ਹਾਂ, ਸਾਨੂੰ ਤੋਲ ਰਿਹਾ ਕਰੋੜਪਤੀ।
ਹਾਂ,
ਬਹੁਤ ਕਰੋੜਪਤੀ ਬਣਾਏ ਤੁਸੀਂ।
ਬਹੁਤ ਜ਼ਿਆਦਾ ਬਣਾਏ ਜੀ, ਬਹੁਤ ਜ਼ਿਆਦਾ,
ਹੂੰ ਪੂਰਾ ਵਿਸ਼ਵਾਸ ਆ ਇਹਨਾਂ ਨੂੰ ਤੁਹਾਡੇ ਤੇ ਹੀ ਪੁੱਛਿਆ ਉਹਨਾਂ ਨੂੰ।
ਬਹੁਤ ਜ਼ਿਆਦਾ ਵਿਸ਼ਵਾਸ ਆ ਲੋਕਾਂ ਨੂੰ, ਆਪਣੇ ਕੋਲ ਜਾਂਦੇ ਨੇ।
ਪਹਿਲ ਪਹਿਲਾਂ ਕਦੇ ਤੋਲਿਆ ਤੁਹਾਨੂੰ ਕਿਸੇ ਨੇ?
ਹੈਂ?
ਪਹਿਲਾਂ ਤੋਲਿਆ ਕਿਸੇ ਨੇ ਲੱਡੂਆਂ ਨਾਲ?
ਨਹੀਂ ਨਹੀਂ, ਕਿਸੇ ਨੇ ਤੋਲਿਆ, ਪਹਿਲੀ ਵਾਰ।
ਪਹਿਲੀ ਵਾਰ। ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ?
ਵੀਹ ਪੱਚੀ ਸਾਲ ਹੋਏ ਕੰਮ ਕਰਦੇ ਨੂੰ, ਪਹਿਲੀ ਵਾਰ, ਪਹਿਲੀ।
ਪੱਚੀ ਸਾਲਾਂ 'ਚ ਪਹਿਲੀ ਵਾਰ ਤੋਲਿਆ। ਪੱਚੀ ਸਾਲਾਂ 'ਚ ਪਹਿਲੀ ਵਾਰ ਲੱਡੂਆਂ ਨਾਲ ਤੋਲਿਆ, ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਗਿਆ। ਔਰ ਤੁਸੀਂ ਤੁਹਾਡੇ ਦਿਮਾਗ 'ਚ ਕਿਵੇਂ ਹੈ ਕਿ ਲੱਡੂਆਂ ਨਾਲ ਤੋਲ ਦਈਏ?
ਖੁਸ਼ੀ ਇੰਨੀ ਹੋ ਗਈ ਜੀ।
ਖੁਸ਼ੀ 'ਚ। ਨਹੀਂ ਤਾਂ ਜ਼ਿਆਦਾਤਰ ਹੁੰਦਾ ਵੀ ਮੈਨੂੰ ਦਸ ਕਰੋੜ ਆ ਗਿਆ, ਮੈਂ ਹੁਣ ਘਰਾਂ ਨੂੰ ਜਾਵਾਂ ਸੰਭਾਲਾਂ, ਠੀਕ ਹੈ, ਕੋਈ ਨਹੀਂ, ਹੁਣ ਮੈਂ ਤਾਂ ਬਣ ਗਿਆ, ਇਹਨਾਂ ਨੂੰ ਕੀ ਆ। ਕਈ ਵਾਰ ਇਹ ਵੀ ਹੋ ਜਾਂਦਾ ਹੈ। ਤੁਸੀਂ ਘੱਟ ਬੋਲਦੇ ਜੇ, ਖੁਸ਼ੀ ਘੱਟ ਆ, ਖੁਸ਼ੀ ਘੱਟ ਆ।
ਇੱਧਰ ਗੱਲ ਕਰੋ। ਨਹੀਂ ਨਹੀਂ, ਇਹਨੂੰ ਨਹੀਂ ਨਹੀਂ, ਖੁਸ਼ੀ ਹੈ ਜੀ।
ਨਹੀਂ ਨਹੀਂ, ਖੁਸ਼ੀ ਘੱਟ ਆ, ਖੁਸ਼ੀ ਪੂਰੀ ਆ। ਨਾਮ, ਪਿਤਾ ਦਾ ਨਾਮ, ਪਿੰਡ ਦੱਸੋ ਜੀ।
ਪ੍ਰਿਥਵੀ ਨਾਮ ਹੈ ਜੀ ਮੇਰਾ, ਪਿਤਾ ਨਾਮ ਦੇਵੀ ਲਾਲ, ਮੁਹੰਮਦਪੁਰੇ ਪਿੰਡ ਸਾਡਾ।
ਹੂੰ ਅੱਛਾ ਬਾਈ, ਤੁਹਾਡੇ ਨਾਲ ਕੰਮ ਕਰਦੇ ਸੀ?
ਹਾਂਜੀ।
ਹਾਂਜੀ, ਸਾਡੇ ਨਾਲ ਕਰਦੇ ਸੀ, ਸਾਡੇ ਨਾਲ ਕੰਮ ਕਰਦੇ ਸੀ ਬਹੁਤ ਪਹਿਲਾਂ ਤੋਂ, ਬਚਪਨ ਤੋਂ ਹੀ ਕਰ ਰਹੇ ਆ।
ਥੋੜਾ ਜਿਹਾ ਅੱਗੇ ਨੂੰ ਆਜੋ।
ਬਹੁਤ ਖੁਸ਼ੀ ਹੈਗੀ, ਥੋੜਾ ਨਰਵਸ ਹੈ, ਹੋਰ ਕੋਈ ਦਿੱਕਤ ਨਹੀਂ ਗੀ।
ਅੱਛਾ,
ਮਦਨ ਜੀ ਨੂੰ ਤੋਲਿਆਗਾ, ਬਹੁਤ ਖੁਸ਼ੀ ਕਰਕੇ ਤੋਲਿਆ ਵੀ ਇਹਨਾਂ ਦੀ ਬਦੌਲਤ ਹੀ ਅਸੀਂ ਬਣੇ ਆ। ਇਹਨਾਂ ਨੂੰ ਮਿਲੇ, ਟਿਕਟ ਲੈ ਕੇ ਗਏ ਤੇ ਸਾਨੂੰ ਇਨਾਮ ਨਿਕਲਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮਦਨ ਲਾਟਰੀ ਜੀ ਦਾ। ਹਾਂਜੀ ਸਾਹਿਬ।
ਤੁਸੀਂ ਨੋਟ ਸੱਟ ਰਹੇ ਸੀ ਹੈ, ਇਨਾਮ ਲੱਗਿਆ ਨੋਟ,
ਹਾਂਜੀ ਹਾਂਜੀ, ਆਪਣੇ ਕੋਲ ਲੱਗਿਆ ਨਾਮ ਤਾਂ ਕਰਕੇ।
ਖੁਸ਼ੀ ਆ ਪੂਰੀ, ਨੋਟਾਂ ਦੀਆਂ ਗੁੱਟੀਆਂ ਸੁੱਟ ਰਹੇ ਹੋ, ਭੰਗੜੇ ਵੀ ਬੜੇ ਸਟੈਪ ਨਾਲ ਪਾ ਰਹੇ ਸੀ ਹੈਂ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ, ਬਹੁਤ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਰੀਸ਼ ਜੀ, ਤੁਹਾਡੀ ਆਉਣ ਵਾਲੇ ਸ਼ਾਪ ਆਉਂਦੀ ਆ, ਅੱਜ ਪੂਰਾ ਮਾਹੌਲ ਬਣਿਆ ਹੋਇਆ, ਮੈਂ ਵੀ ਪਹਿਲੀ ਵਾਰ ਵੇਖਿਆ ਵੀ ਲੱਡੂਆਂ ਨਾਲ ਤੋਲਿਆ ਹੋਵੇ, ਭੰਗੜੇ ਪੈਂਦੇ ਹੋਣ, ਢੋਲ ਤੇ ਡਗੇ ਲੱਗਦੇ ਹੋਣ ਔਰ ਨੱਚਦੇ ਹੋਣ।
ਇਹ ਸਭ ਪੰਜਾਬ ਸਰਕਾਰ, ਡੀਅਰ ਲੋਟਰੀ ਤੇ ਪਰਮਾਤਮਾ ਦੀ ਬਦੌਲਤ ਹੈ ਕਿ ਅੱਜ ਇੰਨਾ ਵੱਡਾ ਖੁਸ਼ੀ ਦਾ ਮਾਹੌਲ ਬਣਿਆ, ਦਸ ਕਰੋੜ ਦਾ ਨਾਮ ਲੱਗਿਆ।
ਹੂੰ
ਪ੍ਰਿਥਵੀ ਸਿੰਘ ਜੀ ਖੁਸ਼ੀ ਦੀ ਇੰਨੀ ਖੁਸ਼ੀ ਸੀ ਉਹਨਾਂ ਨੂੰ ਕਿ ਉਹ ਕਹਿੰਦੇ ਜਿਹੜੇ ਬੰਦੇ ਤੋਂ ਮੈਨੂੰ ਕਰੋੜਪਤੀ ਬਣਿਆ ਮੈਂ ਮੈਂ ਉਹਨੂੰ ਸਨਮਾਨਿਤ ਜ਼ਰੂਰ ਕਰਨ ਜਾਊਂਗਾ। ਅੱਜ ਉਹ ਸਨਮਾਨਿਤ ਕਰਨ ਲਈ ਮੰਡੀ ਡੱਬਵਾਲੀ ਦੇ ਪੰਜਾਬ ਬਾਰਡਰ ਦੇ ਕਿੱਲਿਆਂ ਵਾਲੀ ਆਏ ਹੋਏ ਉਹਨਾਂ ਦੀ ਸ਼ਾਪ ਤੇ ਔਰ ਸਨਮਾਨਿਤ ਕਰ ਰਹੇ ਉਹਨਾਂ ਲੱਡੂਆਂ ਨਾਲ ਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਪੂਰਾ ਮਾਹੌਲ ਬਣ ਗਿਆ। ਹੁਣ ਲੱਡੂਆਂ ਨਾਲ ਜਿਨ੍ਹਾਂ ਨਾਲ ਤੋਲਿਆ ਉਹ ਲੱਡੂ ਇੱਥੇ ਵੰਡੇ ਜਾ ਰਹੇ ਨੇ। ਔਰ ਇੱਧਰ ਇਹ ਸ਼ਾਪ ਆ, ਜਿਸ ਸ਼ਾਪ ਤੋਂ ਮਦਨ ਲੋਟਰੀ ਇਸ ਦਾ ਨਾਮ ਆ, ਔਰ ਡੱਬ ਵਾਲੀ ਕਿੱਲਿਆਂ ਵਾਲੀ ਦੇ ਵਿੱਚ ਆ ਇਹ, ਔਰ ਜਿੱਥੋਂ ਇਹ ਇਨਾਮ ਦਸ ਕਰੋੜ ਦਾ ਲੱਗਿਆ ਹੈ ਪ੍ਰਿਥਵੀ ਸਿੰਘ ਦਾ। ਔਰ ਪੂਰਾ ਮਾਹੌਲ ਜਿਹੜਾ ਉਹ ਇੱਥੇ ਦੇਖਿਆ ਜਾ ਸਕਦਾ ਹੈ, ਭੰਗੜੇ ਪੈ ਰਹੇ ਨੇ, ਨੋਟ ਸੁੱਟ ਰਹੇ ਨੇ, ਔਰ ਕਿਉਂਕਿ ਦਸ ਕਰੋੜ ਦਾ ਇਨਾਮ ਲੱਗਿਆ, ਬਹੁਤ ਵੱਡੀ ਗੱਲ ਹੁੰਦੀ ਆ ਦਸ ਕਰੋੜ ਰੁਪਈਏ ਦਾ ਇਨਾਮ ਲੱਗਣਾ। ਔਰ ਮਦਨ ਜੀ, ਇੱਕ ਦੱਸਦੇ ਨੇ, ਕਹਿੰਦੇ ਵੀ ਜਦੋਂ ਨਾਮ ਨਿਕਲਿਆ ਤੇ ਤੁਸੀਂ ਫੋਨ ਲਾਇਆ ਤੇ ਤੁਸੀਂ ਉਹਨਾਂ ਨੂੰ ਰੁਪਈਏ ਦਸ ਲੱਖ ਦੱਸਿਆ ਵੀ ਦਸ ਲੱਖ ਨਿਕਲਿਆ।
ਹਾਂ, ਦਸ ਲੱਖ ਦੱਸਿਆ ਜੀ, ਮੈਂ ਨਾ ਜਾਣੀ ਅੱਗੇ ਬੰਦਾ ਕਿੰਨੇ ਕੁ ਉਮਰ ਦਾ ਹੈਗਾ, ਕੋਈ ਜ਼ਿਆਦਾ ਹਾਰਟ ਅਟੈਕ ਨਾ ਹੋ ਜੇ ਤਾਂ ਕਰਕੇ।
ਅੱਛਾ, ਘਬਰਾ ਨਾ ਜਾਵੇ।
ਹਾਂ, ਘਬਰਾ ਨਾ ਜਾਵੇ ਦਸ ਕਰੋੜ ਦਾ ਨਾਮ ਦੇਖ ਕੇ। ਫਿਰ ਮੈਂ ਪਹਿਲਾਂ ਦਸ ਦਸ ਲੱਖ ਦਾ ਬੋਲਿਆ, ਬਾਅਦ ਚ ਮੈਂ ਦਸ ਕਰੋੜ ਦਾ ਕਰਾਇਆ, ਬਿੰਦੀਆਂ ਬਿੰਦੀਆਂ ਲਾ ਦਿਓ, ਬਿੰਦੀਆਂ ਬਿੰਦੀਆਂ ਲਾ ਦਿਓ।
ਹੂੰ ਬਿਲਕੁਲ, ਇਹਨਾਂ ਦੇ ਕੋਲੇ ਬਹੁਤ ਇਨਾਮ ਲੱਗੇ ਨੇ, ਦਸ ਕਰੋੜ, ਗਿਆਰਾਂ ਕਰੋੜ, ਇੱਕ ਕਰੋੜ, ਡੇਢ ਕਰੋੜ, ਡੇਢ ਕਰੋੜ, ਪੰਜ ਕਰੋੜ, ਪੰਜ ਕਰੋੜ, ਜਾਣੀ ਕਿ ਬਹੁਤ ਸਾਰੇ ਕਰੋੜਪਤੀ ਇਹਨਾਂ ਨੇ ਇੱਥੋਂ ਬਣਾਏ ਨੇ, ਤੁਸੀਂ ਵੇਖ ਸਕਦੇ ਹੋ। ਔਰ ਇਹ ਮਦਨ ਲੋਟਰੀ ਏਜੰਸੀ ਮੰਡੀ ਡੱਬਵਾਲੀ ਦੀ ਆ। ਔਰ ਨਜ਼ਰ ਮਾਰ ਲਓ ਤੁਸੀਂ, ਪੂਰਾ ਮਾਹੌਲ ਜਿਹੜਾ ਉਹ ਇੱਥੇ ਬਣਿਆ ਹੋਇਆ, ਭੰਗੜੇ ਪੈ ਰਹੇ ਨੇ, ਨੱਚ ਰਹੇ ਨੇ, ਟੱਪ ਰਹੇ ਨੇ, ਪੂਰਾ ਜਸ਼ਨ ਮਨਾਇਆ ਜਾ ਰਿਹਾ ਹੈ। ਅੱਜ ਡੈਕੋਰੇਸ਼ਨ ਵੀ ਪੂਰੀ ਕੀਤੀ ਹੋਈ ਆ, ਇੰਜ ਲੱਗਦਾ ਕਿ ਅੱਜ ਸ਼ੁਰੂਆਤ ਕੀਤੀ ਆ, ਪਰ ਕਹਿੰਦੇ ਵੀ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਹੀ ਜਿਹੜੀ ਆ ਸ਼ੁਰੂਆਤ ਕਰਤੀ ਸੀ ਮਦਨ ਲੋਟਰੀ ਨੇ, ਔਰ ਉਸ ਤੋਂ ਬਾਅਦ ਕਰੋੜਪਤੀ ਬਣਾਉਣੇ ਸ਼ੁਰੂ ਕਰਤੇ, ਔਰ ਅੱਜ ਕਰੋੜਪਤੀ ਕਈ ਬਣਾ ਚੁੱਕੇ ਨੇ, ਕਿਉਂਕਿ ਇੱਥੇ ਲੱਖਪਤੀਆਂ ਦੀ ਗੱਲ ਨਹੀਂ ਕੀਤੀ, ਇੱਥੇ ਕਰੋੜਪਤੀਆਂ ਦੀ ਗੱਲ ਕੀਤੀ, ਕਿਉਂਕਿ ਕਰੋੜਪਤੀ ਬਣਾਉਣ ਦੇ ਵਿੱਚ ਸਭ ਤੋਂ ਅੱਗੇ ਨੇ ਇਹ ਮਦਨ ਲੋਟਰੀ ਏਜੰਸੀ ਮੰਡੀ ਡੱਬਵਾਲੀ। ਫਿਲਹਾਲ ਤੁਹਾਡੀ ਕੋਈ ਰਾਏ ਆ ਤਾਂ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦੇ ਹੋ।